ਹੋਊਗਾ। ਹੁਣ ਮੰਨ ਲਓ ਬੰਦੇ ਕੋਲੇ ਚਾਰ ਕੋਠੀਆਂ ਦਾ ਆਰਡਰ ਆ ਗਿਆ ਤੇ ਬੰਦਾ ਕੀ ਕਰੂਗਾ?
ਹੂੰ ਹੂੰ ਹਾਂ ਹਾਂ, ਡਿੱਗੀ में रखूंगा तो ਉਹਨੇ ਉਹ ਮਾਲ ਮਹੀਨੇ ਨਹੀਂ ਦੇ ਸਕਦਾ।
ਬੰਦਾ ਦਵਾ ਦਵਾ ਮਾਲ ਨੂੰ ਬਾਹਰ ਕੱਢ ਦੂਗਾ। ਤੇ ਆ ਇਹ ਇੰਨੇ ਕਾਹਤੋਂ ਲਾਤੇ?
ਫਿਰ
ਇਹ ਬੁਲਾ ਸਾਰਿਆਂ ਨੂੰ ਵਾਈਬ੍ਰੇਟਰ ਦਿੱਤਾ ਹਨਾ
ਹਰੇਕ ਆਈਟਮ ਜਿੰਨੀ ਵੀ ਹੈ, ਉਹ ਸਾਰੀ ਵਾਈਬ੍ਰੇਟਰਾਂ ਤੇ ਬਣਦੀ ਹੈ।
ਜੀ?
ਹਰ ਇੱਕ ਬੰਦੇ ਨੂੰ ਪਰਸਨਲ ਵਾਈਬ੍ਰੇਟਰ ਦਿੱਤਾ ਹੋਇਆ ਹੈ। ਇਹ ਨਹੀਂ ਕਿ ਵੀ ਇੱਕ ਇੱਕ ਵਾਈਬ੍ਰੇਟਰ ਦੇ ਦਿਆ ਤੇ ਚਾਰ ਜਣੇ ਐਂ ਹੀ ਬਣਾਈ ਦਿੰਦੇ, ਤਾਂ ਉਹ ਕੋਈ ਮਤਲਬ ਨਹੀਂ।
ਹਾਂ
ਇਹ ਦੇਖੋ, ਹੁਣ ਸਾਡੇ ਕੋਲੇ ਘੱਟ ਤੋਂ ਘੱਟ ਪੱਚੀ ਤੀਹ ਵਾਈਬ੍ਰੇਟਰ ਲੱਗੇ ਪਏ।
ਜੀ।
ਹਾਂ
ਤਾਂ ਹਰੇਕ ਬੰਦੇ ਨੂੰ ਵਾਈਬ੍ਰੇਟਰ ਦਿੱਤਾ, ਹਰੇਕ ਬੰਦਾ ਵਾਈਬ੍ਰੇਟਰ ਤੇ ਹੀ ਕੰਮ ਕਰਦਾ।
ਹਾਂ ਹੁਣ ਆ ਅਸੀਂ ਆ ਸਾਈਡ ਮੇ ਆ ਔਰ ਸ਼ੁਰੂ ਕੀਤਾ ਕੰਮ, ਇਧਰ ਵੀ ਵਾਈਬ੍ਰੇਟਰ ਲੱਗ ਰਹੇ, ਹੁਣ ਇਹ ਇਧਰਲੇ ਪਾਸੇ ਵੀ ਚਲਾ ਰਹੇ।
ਤੇ ਇਧਰਲੇ ਪਾਸੇ ਅਲੱਗ ਤੋਂ ਕੰਮ ਚੱਲੂਗਾ।
ਹਾਂ,
ਆ ਇਹਦੇ ਵਿੱਚ ਪਾਉਨੇ ਆਪਾਂ ਫਾਈਬਰ ਦੀਆਂ, ਆਹ
ਇਹਦੇ 'ਚ ਫਾਈਬਰ ਤਾਰ ਹੈ।
ਇਹਦੇ ਵਿੱਚ ਆ ਫਾਈਬਰ ਦੀ ਤਾਰ ਪਾਊਗੀ।
ਹਾਂਜੀ ਹਾਂਜੀ, ਇਹ ਫਾਈਬਰ ਤਾਰ ਪੈਂਦੀ ਹੈ ਔਰ ਸਾਰਾ ਵਾਈਬ੍ਰੇਟਰ ਹੋ ਕੇ।
ਹੂੰ ਜੀ।
ਹੁਣ ਇਹ ਜਿਹੜੇ ਮਿਸਤਰੀ ਹੈ ਆਪਣੇ ਕੋਲੇ ਘੱਟ ਤੋਂ ਘੱਟ ਬਾਰਾਂ ਤੇਰਾਂ ਬਾਰਾਂ ਤੇਰਾਂ ਦਸ ਸਾਲ, ਕੋਈ ਅੱਠ ਸਾਲ, ਇੰਨੇ ਇੰਨੇ ਪੁਰਾਣੇ ਮਿਸਤਰੀ ਹੈ।
ਹੂੰ ਹੂੰ
ਇਹ ਨਹੀਂ ਵੀ ਕੋਈ ਅਣਜਾਣ ਬੰਦਾ ਲੱਗਿਆ ਹੈ ਔਰ ਹੈ।
ਹਰੇਕ ਬੰਦੇ ਨੂੰ ਜਿਹੜੇ ਨੂੰ ਜਿਹੜਾ ਸੈਂਚਾ ਦਿੱਤਾ, ਉਹ ਉਸ ਸੈਂਚੇ ਦਾ ਕੰਮ ਕਰੀ ਜਾਂਦਾ।
ਹਾਂ, ਔਰ ਦੂਜਾ ਨਹੀਂ, ਹਰ ਇੱਕ ਬੰਦਾ ਇੱਕ ਡਿਜ਼ਾਈਨ ਹੀ ਬਣਾਉਂਦਾ ਹੈ ਤੋ ਦੂਜਾ ਦੂਸਰਾ ਡਿਜ਼ਾਈਨ।
ਹੂੰ।